ਦੀਦੀ, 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 ਆ ਸਾਫ਼ ਕਰੀ।
ਬੋਲ ਨਵਜੋਤ, ਉਧਰ ਦੀ ਆਉਣੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੱਥ ਜੋੜ।
ਤੁਸੀਂ ਕਹਿੰਦੇ ਹੁੰਦੇ ਸੀ ਨਬੂ ਸਕੂਲ ਨਹੀਂ ਜਾਂਦੇ, ਯਾਰ ਲੋ ਤੁਹਾਡੀ ਸੁੱਖ ਪੂਰੀ ਹੋ ਗਈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ ਗੁਰਲੀਨ ਮਹਿਰਾ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬੱਚੇ ਅੱਜ ਸਕੂਲ ਗਏ ਜੀ, ਅੱਜ ਫਸਟ ਡੇ ਸੀ ਜੀ ਉਹਨਾਂ ਦੇ ਨਵੀਆਂ ਕਲਾਸਾਂ ਦਾ ਜੀ। ਤੇ ਬੜਾ ਗੁਰਲੀਨ ਨੂੰ ਤਾਂ ਚਾਅ ਸੀਗਾ ਸਕੂਲ ਜਾਣ ਦਾ, ਨਵਜੋਤ ਹਲੇ ਕਹਿ ਰਿਹਾ ਸੀਗਾ ਕਿ ਮੈਂ ਛੁੱਟੀ ਮਾਰਨੀ ਆ। ਮੈਂ ਕਿਹਾ ਨਹੀਂ, ਤੂੰ ਜਾ। ਮੈਨੂੰ ਇਹ ਹੁੰਦਾ ਸੀਗਾ ਵੀ ਘਰੇ ਇੰਨਾ ਤੰਗ ਕਰਦੇ ਸੀ ਕਿ ਕਦੋਂ ਸਕੂਲ ਲੱਗਣ। ਅੱਜ ਜੀ ਉਹ ਸਕੂਲ ਚਲੇ ਗਏ ਤੇ ਘਰ ਹੁਣ ਸੁੰਨਾ ਸੁੰਨਾ ਵਾ ਜੀ। ਤੇ ਮੈਂ ਲੱਗੀ ਸੀ ਪੀਣਾ ਕਰਨ, ਫਿਰ ਇਹਨਾਂ ਮੇਰੇ ਆ ਗਿਆ ਜੀ ਮੈਨੂੰ ਫੋਨ, ਕਹਿੰਦੇ ਤੂੰ ਤਿਆਰ ਹੋ ਜਾ, ਆਪਾਂ ਜਾਣਾ ਕਿਤੇ। ਤੇ ਚਲ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਜੀ, ਵੀਡੀਓ ਨਾਲ ਬਣੇ ਰਹੋ ਜੀ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਜੀ, ਕੀ ਹਾਲ ਚਾਲ ਜੀ? ਬੱਚਿਆਂ ਨਾਲ ਹੀ ਘਰ 'ਚ ਰੌਣਕ ਹੁੰਦੀ ਹੈ ਨਾ, ਜਦੋਂ ਹੁੰਦੇ ਉਦੋਂ ਐਂ ਹੁੰਦਾ ਵੀ ਸ਼ਰਾਰਤਾਂ ਕਰਦੇ ਸ਼ਰਾਰਤਾਂ। ਹੁਣ ਚਲੇ ਗਏ ਜੀ, ਹੁਣ ਸੁੰਨ ਸਰਾਲ, ਹੁਣ ਦੋ ਵਜੇ ਆਉਣਗੇ। ਦੋ ਵਜੇ ਆਉਂਦੇ ਨਹੀਂ, ਦੇਖਿਓ ਜੀ ਉਹਨਾਂ ਨੇ ਗਾਹ ਪਾਉਣਾ ਸ਼ੁਰੂ ਕਰ ਦੇਣਾ, ਫਿਰ ਬਹੁਤ ਦਿਮਾਗ ਖਾਂਦਾ। ਨਬੂ ਤਾਂ ਬਹੁਤ ਜ਼ਿਆਦਾ ਸ਼ਰਾਰਤੀ ਹੈ ਜੀ। ਨਾਲੇ ਆਪਾਂ ਜੀ ਜਾ ਆਵਾਂਗੇ ਜੀ, ਮੱਥਾ ਟੇਕ ਕੇ ਆਵਾਂਗੇ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਪੀਰਾਂ ਵਾਲਿਆਂ ਦੇ। ਤੇ ਨਾਲੇ ਆਉਂਦੇ ਹੋਏ ਜੀ ਆਪਾਂ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਜਿਹੜੀਆਂ ਉਹਨਾਂ ਨੂੰ ਲੋੜ ਹੈ ਜੀ, ਉਹ ਲਿਆ ਦਾਂਗੇ ਨਾ। ਤੇ ਮੈਂ ਕਿਹਾ ਅੱਜ ਚੱਲ ਤੁਸੀਂ ਇੱਦਾਂ ਹੀ ਚਲੇ ਜਾਓ, ਇੱਕ ਇੱਕ ਰਫ ਕਾਪੀ ਲੈ ਜਾਓ, ਬੁੱਕਾਂ ਲੈ ਜਾਓ, ਬਾਕੀ ਪਤਾ ਲੱਗ ਜੂਗਾ ਰਜਿਸਟਰ ਵਗੈਰਾ ਚਾਹੀਦੀ ਹੈ, ਕੋਈ ਕਾਪੀ ਹੈ ਨਾ, ਪਤਾ ਨਹੀਂ ਲੱਗਦਾ ਬੱਚਿਆਂ ਨੂੰ। ਕਈ ਵਾਰੀ ਕਹਿੰਦੇ ਵੀ ਰਜਿਸਟਰ ਚਾਹੀਦੀ ਆ, ਪਿਛਲੀ ਵਾਰੀ ਕਾਪੀਆਂ ਲੈ ਤੀਆਂ ਸੀ, ਫਿਰ ਬਾਅਦ ਚੋਂ ਰਜਿਸਟਰ ਲੈ ਕੇ ਦਿੱਤੇ ਜੀ। ਹੁਣ ਇਸ ਕਰਕੇ ਮੈਂ ਚਲੋ ਪਤਾ ਲੱਗ ਜੂਗਾ ਵੀ ਕਿਹੜੀ ਬੁੱਕ ਕਾਪੀਆਂ ਚਾਹੀਦੀਆਂ ਕਿ ਰਜਿਸਟਰ ਚਾਹੀਦੇ ਆ, ਤੇ ਨਾਲੇ ਥੋੜ੍ਹਾ ਜਿਹਾ ਪਤਾ ਲੱਗ ਜੂਗਾ ਵੀ ਫਿਰ ਆਪਾਂ ਉਸ ਹਿਸਾਬ ਨਾਲ ਇਹਨਾਂ ਨੂੰ ਕਾਪੀਆਂ ਕਿਤਾਬਾਂ ਲਿਆ ਦਾਂਗੇ ਜੀ। ਕਿਤਾਬਾਂ ਤਾਂ ਸੋਰੀ ਹੈਗੀਆਂ ਨੇ, ਕਾਪੀਆਂ ਲਿਆ ਦਾਂਗੇ ਤੇ ਫਿਰ ਆਪਣਾ ਕੰਮ ਕਰ ਲੈਣਗੇ ਨਾ। ਕਲਾਸਾਂ ਤੁਹਾਨੂੰ ਪਤਾ ਨਾ ਛੇਤੀ ਫਿਰ ਸਿਲੇਬਸ ਸ਼ੁਰੂ ਕਰ ਦਿੰਦੇ ਆ। ਕੱਲ੍ਹ ਇਹਨਾਂ ਨੇ ਜਾਣਾ ਸੀ, ਕੱਲ੍ਹ ਗਏ ਨਹੀਂ ਗੇ, ਛੁੱਟੀ ਕਰ ਲਈ ਇਹਨਾਂ ਨੇ ਤੇ ਅੱਜ ਗਏ ਆ ਜੀ। ਚਲੋ ਦੇਖਦੇ ਜੀ ਹੁਣ ਆ ਕੇ ਕੀ ਕਹਿੰਦੇ ਨੇ ਜੀ। ਦੋ ਵਜੇ ਨਾ ਮਸਾਂ ਉਹਨਾਂ ਦੇ ਤਾਂ ਦੋ ਵੱਜਣਗੇ ਜੀ, ਉਹਨਾਂ ਨੂੰ ਤਾਂ ਐਂ ਹੋਊਗਾ ਵੀ ਛੇਤੀ ਆਈਏ ਘਰ।
ਸਮਾਨ ਚੁੱਕਣਾ।
ਚੱਕ ਲਿਓ।
ਹਾਂਜੀ, ਜਿੱਥੇ ਆਪਾਂ ਅੱਜ ਜਾ ਰਹੇ ਹਾਂ ਜੀ, ਉੱਥੇ ਵੀ ਆਪਾਂ ਫਸਟ ਟਾਈਮ ਜਾ ਰਹੇ ਹਾਂ ਜੀ। ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਜੀ।
ਆ ਫੜੀ।
ਰੱਖਦਾ।
ਅੱਜ ਸਾਰੇ ਕਹਿੰਦੇ ਹੁੰਦੇ ਘਰ ਵਾਲੇ ਨੇ ਹੁਣ ਕਹਿਣਗੇ ਘਰ ਵਾਲੇ ਦੀ ਵੀਡੀਓ ਪਾਈ ਹੁੰਦੀ ਦੇਖੋ ਦੇਖ ਲੈ।
ਰਾਤ ਨੂੰ ਬਾਰਾਂ ਇੱਕ ਵਜੇ ਨੂੰ ਆਉਂਦਾ।
ਹਾਂਜੀ, ਇੱਥੋਂ ਆਪਾਂ ਪ੍ਰਸ਼ਾਦ ਲੈ ਲੈਂਦੇ ਹਾਂ ਜੀ ਤੇ ਨਾਲੇ ਪ੍ਰਸ਼ਾਦ ਲੈ ਕੇ ਤੇ ਫਿਰ ਆਪਾਂ ਦੂਜੇ ਉਹਨਾਂ ਨੇ ਆਪਣੇ ਨਾਲ ਜਾਣਾ ਜੀ, ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਉਹਨਾਂ ਦਾ ਘਰ ਵੀ ਇੱਧਰ ਹੀ ਹੈ ਜੀ, ਤੇ ਫਿਰ ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ।
ਫੋਨ ਕਰ ਲੋ।
ਉਹ ਦੇ ਆਉਂਦਾ।
ਸਤਿ ਸ਼੍ਰੀ ਅਕਾਲ। ਅੱਗੇ ਆ ਜਾਓ ਤੁਸੀਂ, ਅੱਗੇ ਆ ਜਾਓ।
ਹੋਰ ਪਿੰਟੂ?
ਆ ਫੜਿਓ। ਬੰਦ ਕਰ ਗਏ ਸੀ
ਹੋਰ ਮੱਝ
ਮੈਂ ਪੁੱਛਣ ਲੱਗੀ ਸੀਗੀ ਪਹਿਲਾਂ।
ਉਹ, ਬੰਦ ਕਰ ਗਏ ਸੀਗੇ।
ਅੱਛਾ ਅੱਛਾ, ਠੀਕ। ਉਹ ਵੀ ਜ਼ਰੂਰੀ ਹੈ, ਉਹ ਵੀ ਜ਼ਰੂਰੀ ਹੈ।
ਉਹਦੀ ਐਡਮਿਸ਼ਨ ਕਰਵਾਉਣੀ ਸੀਗੀ ਅੱਜ,
ਉਹ ਉੱਥੇ ਜਿਹੜਾ ਵੱਡਾ ਹਾਲੇ ਉਹਨੂੰ ਨਾਂ ਵੀ ਨਹੀਂ ਲਿਖਣਾ ਆਉਂਦਾ
ਐਡਮਿਸ਼ਨ।
ਠੀਕ ਹੈ।
ਉਹ। ਤੇ ਚਲੋ ਬੈਠਣਾ ਸਿੱਖ ਜੂ ਜੇ ਕੱਲ ਨੂੰ। ਉਹ ਉੱਥੇ ਤਾਂ ਲੈਣਾ ਵੀ ਨਹੀਂ ਇਹਨੂੰ ਹਾਲੇ ਸਕੂਲ ਚ ਉਹਨਾਂ ਨੇ ਐਡੀ ਛੇਤੀ। ਉਹਦਾ ਵੱਡਾ ਮਸਾਂ ਜਾਣ ਲੱਗਿਆ ਹੈਗਾ।
ਇੱਥੇ ਵਾਲੀ ਤਾਂ ਦੁਕਾਨ ਬੰਦ ਕਰਤੀ ਉਹਨਾਂ ਨੇ, ਜਿਹੜੀ ਉਰੇ ਸੀ ਆਪਣੇ ਮੰਦਰ ਕੋਲੇ,
ਅੱਛਾ ਅੱਛਾ।
ਬੋਲਦੇ ਨਹੀਂ ਹਲਵਾਈ ਦੀ, ਉਹ ਤਾਂ ਬੰਦ ਕਰਤੀ ਉਹਨਾਂ ਨੇ।
ਹੂੰ।
ਬਾਬੇ ਦੇ ਡਿਊਟੀ ਦੀ ਸੇਵਾ ਚੱਲ ਰਹੀ ਆ, ਸਾਦਾ ਸਮਾਨ ਆ, ਤੁਹਾਡਾ ਇੱਕ ਇੱਕ ਰੁਪਈਆ ਬਹੁਤ।
ਜੈ ਪੀਰਾਂ, ਭਲਾ ਕਰੇ ਮਾਲਕ ਬਾਬਾ, ਤੰਦਰੁਸਤੀਆਂ ਬਖਸ਼ੇ। ਜੈ ਪੀਰਾਂ।
ਦਾ ਇੱਕ ਰੁਪਈਆ ਬਹੁਤ ਵਧੀਆ ਥਾਵੇਂ ਲੱਗਣਾ ਹੈ। ਬਾਬੇ ਦੇ ਕੰਮ ਚੱਲ ਰਿਹਾ ਭਾਈ, ਸੇਵਾ ਥੋੜੇ ਤੋਂ ਥੋੜਾ ਜ਼ਰੂਰ ਕਰਕੇ ਜਾਓ ਭਾਈ।
ਉੱਥੇ ਜਿਹੜੇ ਚਿਰਾਗਾਂ 'ਚ ਤੇਲ ਪਾਉਣ ਦਾ ਸਿਸਟਮ ਬਹੁਤ ਵਧੀਆ ਬਣਾਇਆ ਹੋਇਆ ਸੀਗਾ ਜੀ। ਜਿਵੇਂ ਆਪਾਂ ਸਾਈਡਾਂ 'ਤੇ ਇੱਥੇ ਤੇਲ ਪਾ ਦਿਓ ਜੀ ਅਤੇ ਉਹ ਫਿਰ ਪਾਈਪ ਲੱਗੀ ਹੋਈ ਹੈ ਅਤੇ ਆਪਣੇ ਆਪ ਹੀ ਚਿਰਾਗਾਂ 'ਤੇ ਚਲੇ ਜਾਂਦਾ ਜੀ। ਜਿੰਨਾ ਹੈ ਨਾ ਵਧੀਆ ਨਾ, ਮੈਨੂੰ ਬਹੁਤ ਵਧੀਆ ਲੱਗਿਆ ਜੀ ਇਹ। ਮੱਥਾ ਟੇਕਣ ਤੋਂ ਬਾਅਦ ਜੀ ਫਿਰ ਆਪਾਂ ਲੰਗਰ ਛਕਿਆ ਜੀ, ਕੜ੍ਹੀ ਚੌਲ ਸੀਗੇ ਜੀ।
ਫੜੀ ਜੀ। ਮਿੱਠੇ ਚਾਵਲ ਜੀ।
ਥੋੜੇ ਜਿਹੇ ਪਾਏ।
ਚੌਲ ਖਾ ਲੈ ਉੱਠ ਕੇ, ਚੱਲ ਖੜੇ ਹੋ। ਚੌਲ ਜੀ।
ਹਾਂਜੀ, ਆਪਾਂ ਮੱਥਾ ਟੇਕ ਆਏ ਆ ਜੀ ਤੇ ਹੁਣ ਬੱਚਿਆਂ ਦੇ ਵੀ ਬਸ ਆਉਣ ਦਾ ਟਾਈਮ ਹੋ ਗਿਆ, ਦੋ ਵੱਜਣ ਵਾਲੇ ਆ। ਅੱਜ ਉਹ ਪਹਿਲੇ ਦਿਨ ਹਜੇ ਸਕੂਲ ਗਏ ਸੀਗੇ ਜੀ ਤੇ ਬਸ ਹੁਣ ਦੋ ਵਜੇ ਨੂੰ ਆ ਜਾਣਗੇ ਤੇ ਆਪਾਂ ਉਹਨਾਂ ਦੇ ਆਉਣ ਤੋਂ ਪਹਿਲੋਂ ਪਹਿਲੋਂ ਜੀ ਪੀਣਾ ਕਰਨ ਵਾਲਾ ਸੀਗਾ, ਆਪਾਂ ਫਟਾਫਟ ਪੀਣਾ ਕਰਦੀ ਨਹੀਂ। ਨਬੂ ਤਾਂ ਤੁਹਾਨੂੰ ਪਤਾ ਬਹੁਤ ਸ਼ਰਾਰਤੀ ਹੈ ਜੀ। ਚਲੋ ਮਿਲਦੇ ਹਾਂ ਜੀ ਆਪਾਂ ਥੋੜ੍ਹੀ ਦੇਰ ਬਾਅਦ।
ਤੇ ਕੱਲ੍ਹ ਦੀ ਪੀਣਾ ਕਰਨੀ ਹੈ, ਬਸ ਕੱਲ੍ਹ ਵੀ ਨਹੀਂ ਟਾਈਮ ਲੱਗਿਆ। ਅੱਜ ਸਵੇਰੇ ਜਦੋਂ ਕਰਨ ਲੱਗੀ ਜੀ, ਤੁਹਾਨੂੰ ਪਤਾ ਉਦੋਂ ਆਪਾਂ ਫਿਰ ਪੀਰਾਂ ਦੇ ਚਲੇ ਗਏ ਜੀ ਮੱਥਾ ਟੇਕਣ। ਤੇ ਉੱਥੇ ਵੀ ਨਾ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ ਮੱਥਾ ਟੇਕਣ। ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਵੀ ਫਸਟ ਟਾਈਮ ਗਏ ਸੀ। ਕਹਿੰਦੇ ਹੁੰਦੇ ਨਾ ਨੇੜੇ ਵਾਲਿਆਂ ਨੂੰ ਪਤਾ ਨਹੀਂ ਹੁੰਦਾ, ਦੂਰ ਵਾਲਿਆਂ ਨੂੰ ਪਤਾ ਹੁੰਦਾ। ਜਿਹੜੇ ਆਪਣੇ ਨਾਲ ਗਏ ਸੀਗੇ ਜੀ, ਆਪਾਂ ਨੂੰ ਉਹਨਾਂ ਨੇ ਦੱਸਿਆ, ਫਿਰ ਆਪਾਂ ਉਹਨਾਂ ਦੇ ਨਾਲ ਹੀ ਗਏ ਸੀਗੇ। ਉਹ ਆਪਾਂ ਲੈ ਗਏ ਸੀਗੇ ਉਹਨਾਂ ਨੂੰ ਨਾਲ। ਤੇ ਉੱਥੇ ਵੀ ਕਹਿੰਦੇ ਜੀ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜੀ। ਤੇ ਮੈਨੂੰ ਇਹ ਸੀ ਵੀ ਹੁਣ ਫਟਾਫਟ ਪੀਣਾ ਕਰ ਲਾਂ ਜੀ ਨਵਜੋਤ ਜੀ ਆਉਣ ਤੋਂ ਪਹਿਲਾਂ ਪਹਿਲਾਂ ਜੀ। ਉਹ ਤਾਂ ਬਹੁਤ ਕਹਿੰਦੇ ਉਹਨੇ ਤਾਂ ਖਲਾਰਾ ਪਾ ਦੇਣਾ ਦੇਖੋ ਜੀ, ਸਿੱਟ ਕੇ ਇਹਨਾਂ ਦਾ ਬਸ।
ਆ ਗਏ। ਓਏ ਹੋਏ, ਕਿੱਦਾਂ ਦਾ ਰਿਹਾ ਮੇਰਾ ਪੁੱਤ? ਨਵੀ ਐਵੇਂ ਨਹੀਂ ਲੈ ਡੱਕੀ, ਦੇਖੀ ਨਾਟਕ, ਦੇਖੀ ਨਾਟਕ। ਵਧੀਆ ਰਿਹਾ।
ਹਨਾ ਸੁਣ ਲਾ।
ਸੁਣਾਓ ਸੁਣਾਓ।
ਸ਼ੀਸ਼ੂ ਵਾਲੀ ਕਹਿੰਦੀ ਹੱਥ ਧੋਣ ਜਾ ਰਹੀ ਸੀ, ਸੀਪੂ ਕਹਿੰਦੀ ਬਾਣੀ ਕੋਲ ਚੱਲਦੇ ਆ। ਉਹ ਫਿਰ ਮੈਨੂੰ ਕਹਿ ਕੇ ਚਲੇ ਗਈ ਕਲਾਸ 'ਚ।
ਹੂੰ
ਮੈਂ ਗਈ ਉੱਧਰ, ਮੈਡਮ ਕਿਹਾ, ਮੈਡਮ ਜੀ ਬਾਣੀ ਆ।
ਹੂੰ
ਮੈਡਮ ਕਹਿੰਦੀ ਬਾਣੀ, ਅਸੀਂ ਦੇਖ ਰਹੇ ਬਾਣੀ ਉੱਧਰ ਆਈ, ਮੈਨੂੰ ਕਹਿੰਦੀ ਚੱਕ ਲੈ ਮੈਨੂੰ ਗੋਦੀ। ਐ ਰੋਣ ਲੱਗ ਗਈ, ਫਿਰ ਮੈਂ ਚੱਕ ਲਈ। ਫਿਰ ਮੈਂ ਮੈਂ ਤਾਰ ਕੇ ਕਲਾਸ 'ਚ ਜਾ ਰਹੀ ਸੀ, ਬੈਲ ਹੋ ਗਈ, ਫਿਰ ਫਿਰ ਤੋਂ ਰੋਣ ਲੱਗ ਗਈ ਸੀ।
ਹੂੰ।
ਖੜ ਜਾ।
ਨਾ ਉਧਰ ਨੂੰ ਨਾ ਲੱਗ ਪੁੱਤ।
ਦੇਖ ਲਓ ਜੀ ਨਵਜੋਤ ਦੇ ਕੰਮ, ਮੈਂ ਕਿਹਾ ਸੀ ਨਾ ਮੈਂ ਆਉਂਦੇ ਨਹੀਂ ਲੱਗ ਜਾਣਾ ਜੀ, ਤੇ ਆਉਂਦੇ ਹੀ ਲੱਗ ਗਿਆ। ਦੇਖ ਲਓ ਭਾਜੀ ਬੁੱਧੀ ਵਾਕਈ ਜਹੀ ਲੱਗ ਗਿਆ। ਚਲੋ ਆਪਣਾ ਪੀਣਾ ਵੀ ਹੋ ਗਿਆ ਜੀ।
ਮੰਮਾ, ਕਾਲੀ ਮਾਤਾ ਦੇ ਮੰਦਿਰ ਦਾ ਮੇਲਾ ਲੱਗਿਆ ਹੋਇਆ। ਆ ਦੇਖੋ ਜੀ, ਆਪਾਂ ਕੜਾ ਲਿਆਏ ਜੀ।
ਕਿੱਥੋਂ ਲੈ?
ਹਾਂਜੀ, ਦੇਖਿਓ ਜੀ ਨਵਜੋਤ ਆਪਣੇ ਡੈਡੀ ਨੂੰ ਕਹੂਗਾ ਜੀ ਕਾਲੀ ਦੇਵੀ ਦੇ ਮੰਦਰ ਲੈ ਕੇ ਚੱਲੋ। ਦੇਖਦੇ ਜੀ ਜੇ ਲੈ ਕੇ ਗਏ ਜੀ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ ਕਾਲੀ ਮਾਤਾ ਦੇ ਮੰਦਰ ਦੇ ਗਏ ਜੀ। ਕਹਿੰਦੇ ਹੁੰਦੇ ਨਾ ਵੀ ਚਾਰ ਜਗ੍ਹਾ ਦੇ ਜਿਵੇਂ ਕਾਲੀ ਕਲਕੱਤੇ ਵਾਲੀ ਤੇ ਇੱਕ ਸੰਗਰੂਰ ਤੇ ਇੱਕ ਹੋਰ ਪਤਾ ਨਹੀਂ ਕਿਹੜੀ ਜਗ੍ਹਾ ਵਾ, ਤੇ ਆਪਣੇ ਮੇਨ ਨੇ ਜੀ ਕਹਿੰਦੇ ਇੱਕ ਸੱਚ ਪਟਿਆਲੇ ਆ ਜੀ ਕਾਲੀ ਦੇਵੀ ਦਾ ਮੰਦਰ, ਕਲਕੱਤੇ, ਸੰਗਰੂਰ ਤੇ ਪਟਿਆਲੇ।
ਲਿਆਂਦੀਆਂ ਬੁੱਕਾਂ? ਇਹਨੂੰ ਬੁੱਕਾਂ ਦੇ ਪੈਕਿੰਗ ਦੇ ਲਏ।
ਅੱਠਵੀਂ ਦੀਆਂ ਮੈਂ ਕਹਿ ਕੇ ਲਿਆਂਦੇ।
ਕਿਹੜੀ ਕਲਾਸ ਦੀ?
ਸੱਤਵੀਂ, ਅੱਠਵੀਂ, ਅੱਠਵੀਂ ਦੀ। ਲਾ ਖੋਲ ਕੇ ਦਵਾਂ ਦੂਜੀ। ਇੱਕੋ ਹੀ ਗੱਲ ਆ, ਇੱਧਰੋਂ ਨਿਕਲਣਾ। ਦੇਖ ਲੈ ਪਹਿਲਾਂ, ਚੈੱਕ ਕਰ ਲਾ।
ਵਾਓ, ਦਰਜਨੀ ਦਰਜਨੀ ਦਰਜਨੀ।
ਮੈਂ ਪੜ੍ਹ ਪੈਕਿੰਗ।
ਇਹਦਾ ਕਾਗਜ਼ ਵਧੀਆ ਹੈ।
ਠੀਕ ਨੇ, ਬਸ ਇਹੀ ਚਾਹੀਦੀਆਂ ਸੀ।
ਦਰਜਨ ਦਿੱਤੀ ਉਹਨੇ ਤਿੰਨ ਸੌ ਦੀਆਂ। ਕਿੰਨੇ ਦੀ ਪਈ? ਤੀਹ ਕੁ ਰੁਪਏ ਕਾਪੀ ਪਈ ਆ ਨਾ।
ਕਿੰਨੇ ਦੀ ਦਿੱਤੀ?
ਕਿੰਨੀ ਸੋਹਣੀ ਸੋਹਣੀਆਂ ਨੇ ਨਾ।
ਤਿੰਨ ਸੌ ਦੀਆਂ।
ਇਹ ਕਿੰਨੀਆਂ ਤਿੰਨ ਸੌ ਦੀਆਂ ਦਿੱਤੀਆਂ ਨੇ?
ਬਾਰਾਂ।
ਤਿੰਨ ਸੌ ਦੀਆਂ ਬਾਰਾਂ।
ਇੱਕ ਸਮੈਲ ਬੇਕਾਰ ਕਿੰਨੀ ਆਉਂਦੀ ਹੈ।
ਉਹ ਤਾਂ ਪੁੱਤ ਇਕੱਠੀਆਂ ਕਰਕੇ ਸਮੈਲ ਜੀ।
ਕਾਗਜ਼
ਪੱਚੀ ਰੁਪਏ ਦੀ ਕਾਪੀ ਪੈ ਗਈ ਜੀ ਇੱਕ ਆਪਾਂ ਨੂੰ।
ਤੇ ਰਜਿਸਟਰ ਤਾਂ ਨਹੀਂ ਲਿਆਂਦੇ ਇਹਨੇ? ਰਜਿਸਟਰ ਕਿਹੜੇ ਲਿਆਂਦੇ ਆ?
ਰਜਿਸਟਰ ਤਾਂ ਯਾਰ ਚਾਲੀ ਰੁਪਏ ਦਾ ਕਹਿੰਦਾ ਸੀ ਪਤਲਾ ਜਿਹਾ, ਮੈਂ ਚੱਲ ਮੈਂ ਦੇਖ
ਇਹ ਚ ਘੈਂਟ ਹੁੰਦੀ ਆ।
ਚਲੋ ਠੀਕ ਆ।
ਲੂੰਗਾ।
ਆਹੀ ਉਹੀ ਮੰਗਵਾ ਲਾ ਫਿਰ।
ਕੀ ਚੀਜ਼?
ਪਤਲੇ ਰਜਿਸਟਰ ਉਹ ਮੋਟਾ ਲੈ ਕੇ।
ਉਹ ਮੈਂ ਤਾਂ
ਚਲੋ ਉਹ ਐਸ ਐਸ ਟੀ ਲਈ ਇਕੱਲਾ ਲਾ ਲੈਂਦੀ ਹਾਂ, ਇੱਕ ਮੈਥ ਲਈ ਆਇਆ ਮੰਗਵਾ ਲੈਂਦੀ ਹਾਂ ਬਸ।
ਉਹ ਜਿਹੜਾ ਤੁਸੀਂ ਲਿਆਂਦਾ ਵਾ, ਉਹੋ ਜਿਹੇ ਦੋ ਆ ਜਾਣਗੇ। ਉਹ ਬਾਹਲਾ ਮੋਟਾ ਵਾ।
ਉਹ ਫਿਰ ਪੈਂਦਾ ਵੀ ਚਾਲੀ ਰੁਪਏ ਦਾ, ਉਦੋਂ ਵੀ ਪਤਲਾ ਹੈ। ਆਹ ਕਾਪੀ ਵਰਗਾ ਇਹ ਸੱਤਰ ਰੁਪਈਆਂ ਦਾ ਵਿੱਚ ਹੀ ਪੈਨ।
ਇਹ ਕਿੰਨੇ ਦਾ? ਚੱਲ ਦੇਖ ਲਓ ਫਿਰ, ਉਹੀ ਆ, ਭਾਰ ਵੀ ਤਾਂ ਚੱਕ ਕੇ ਲੈ ਕੇ ਜਾਇਆ ਕਰਨਗੇ ਸਕੂਲੇ।
ਪੈ ਮੈਂ ਰਜਿਸਟਰ ਤਾਂ ਦੋ ਹੀ ਪਾਊਗੀ।
ਚਲੋ।
ਤੇਰੀ ਸੁਣ।
ਕਿਹੜਾ ਲਿਆਉਣਾ ਰਜਿਸਟਰ ਹੁਣ?
ਉਹਦਾ ਪਿਆ ਵਾ, ਉਹ ਤੇ ਮੈਂ ਹੁਣ ਐਸ ਐਸ ਟੀ ਦਾ ਕੰਮ ਕਰੂੰਗੀ।
ਮੈਥ ਦਾ ਲਿਆਉਣਾ ਹੁਣ।
ਹਾਂ, ਬਸ ਮੈਥ ਲਈ ਛੋਟਾ।
ਉਹ ਲਿਆਉਣਾ ਤਾਂ ਇੱਕ ਲਖੀਰੀ ਹੋਈ ਆ।
ਬਸ ਪਤਲਾ ਲਿਆ ਦਿਓ ਜਦ ਮਰਜੀ।
ਚਲ।
ਬਸ ਲੈ ਦੇ ਦੇ।
ਬੜਾ ਮੋਟਾ ਨਾ ਇਹ।
ਇੰਨਾ ਚਾਹੀਦਾ ਸੀ ਹਾਫ ਇਹਦਾ, ਹਾਫ ਤੇ ਇਹਦਾ ਹਾਫ।
ਦਿਖਾ ਆ ਦੇ। ਹੂੰ, ਇਦਾਂ ਦੇ ਦੋ ਰਜਿਸਟਰ ਚਾਹੀਦੇ, ਬੜਾ ਮੋਟਾ ਨਾ। ਚੱਲ ਕੋਈ ਨਾ, ਹੁਣ ਅੱਧੀ ਅੱਧੀ ਤੂੰ ਲੈ ਲਾ, ਅੱਧੀਆਂ ਨਵਜੋਤ ਨੂੰ ਦੇ ਦੀ। ਇਹ ਤੇ ਨਾਮ ਲਿਖ ਲਿਆ ਤੈਂ?
ਠੀਕ ਆ। ਕੰਮ ਸ਼ੁਰੂ ਕਰ ਲੈਣਾ ਐਸ ਐਸ ਟੀ ਦਾ, ਕਿਉਂਕਿ ਐਸ ਐਸ ਟੀ ਦਾ ਤਿੰਨ ਪਾਰਟ ਹੁੰਦੇ ਆ।
ਚੱਲ ਕਰ ਕਰ ਲੈ ਫਿਰ।
ਇਹਦੇ ਕਵਰ ਚੜਾ ਦਿਓ।
ਹਾਂਜੀ, ਆਪਾਂ ਬੱਚਿਆਂ ਦੀਆਂ ਕਾਪੀਆਂ 'ਤੇ ਨਾ ਕਵਰ ਚੜ੍ਹਾਤੇ ਸੀਗੇ ਜੀ, ਅਤੇ ਹੁਣ ਹੋ ਗਈਆਂ ਜੀ ਕਾਪੀਆਂ ਮਿਕਸ ਇਹਨਾਂ ਦੀਆਂ, ਵਿੱਚ ਨਵਜੋਤ ਅਤੇ ਗੁਰਲੀਨ ਦੀਆਂ ਜੀ। ਇਹ ਆਪੋ ਆਪਣੀਆਂ ਦੇਖ ਕੇ ਜੀ ਕੱਢ ਲੈਣਗੇ, ਫਿਰ ਆਪੋ ਆਪਣੇ ਬੈਗਾਂ 'ਚ ਪਾ ਲੈਣਗੇ ਜੀ। ਵੈਸੇ ਕਵਰ ਚੜ੍ਹਾ ਕੇ ਨਾ ਕਾਪੀਆਂ ਕਿੰਨੀਆਂ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ ਜੀ, ਵਧੀਆ ਲੱਗਦੇ। ਅਤੇ ਆਪਾਂ ਜੀ ਬੁੱਕ ਜਿਹੜੀ ਹੁੰਦੀ ਨੇ ਆਪਣੀਆਂ ਬੁੱਕਾਂ ਦੀ, ਉਹਨਾਂ 'ਤੇ ਜਿਹੜੇ ਕਵਰ ਚੜ੍ਹਦੇ ਆ ਜੀ, ਉਹ ਵੀ ਆਪਾਂ ਖੁਦ ਆਪੇ ਚੜ੍ਹਾ ਲੈਂਦੇ ਹਾਂ ਜੀ। ਇਹਨਾਂ ਦੀ ਮਾਸੀ ਨੇ ਆਪਾਂ ਨੂੰ ਦੱਸਤਾ ਸੀਗਾ ਜੀ ਕਿਵੇਂ ਚੜ੍ਹਦੇ ਆ ਜੀ। ਇਹ ਹੁਣ ਆਪਾਂ ਆਪੇ ਚੜ੍ਹਾ ਲਈਦੀ ਹੈ ਜੀ ਜਿਲਦ, ਅਤੇ ਉਹੀ ਵੀਹ ਪੱਚੀ ਰੁਪਏ ਆਪਣੇ ਬਚ ਜਾਂਦੇ। ਇੱਕ ਵਾਰੀ ਆਪਾਂ ਸਮਾਨ ਲਿਆਂਦਾ ਸੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਧੰਨਵਾਦ।
ਕਾਪੀਆਂ ਤੇ ਜਿਲਦ ਚੜਾ ਰਹੇ ਆ।
ਜਿਲਦ ਤਾਂ ਨਹੀਂ, ਕਵਰ।
ਕਵਰ, ਜਿੰਨਾ ਕਵਰ ਵਧੀਆ ਲੱਗੇ ਉਹ ਆ ਕੇ ਉਰੇ ਚੜਵਾ ਸਕਦਾ ਹੈ।
ਆ ਦੇਖੋ ਕਿੰਨੇ ਸੋਹਣੇ ਲੱਗ।
ਹਾਂ, ਮੈंने ਆਪ ਚੜਾਇਆ ਭਾਜੀ।
ਚਲੋ ਚਲ ਬਸ।
ਚਲੋ ਜੀ, ਤੁਹਾਨੂੰ।